ਗੁਰੂ ਗ੍ਰੰਥ ਸਾਹਿਬ 'ਚ ਮੈਂ ਅਰਜ਼ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਅੱਜ ਕਹਿੰਦੇ ਆ ਨਹੀਂ ਮੰਨਦੀ ਪਈ, ਤੇ ਜਿੱਥੇ ਗਏ ਸਤਿਗੁਰੂ ਇਹੀ ਉਪਦੇਸ਼ ਦਿੰਦੇ ਰਹੇ ਕਿ ਤੁਸੀਂ ਮਨ ਨੂੰ ਨੀਵੇਂ ਹੀ ਰੱਖਣਾ, ਮੱਤ ਨੂੰ ਉੱਚੀ ਚੁੱਕਣਾ। ਆਪ ਜੀ ਪਟਿਆਲੇ ਰਾਜਪੁਰੇ ਤੇ ਰਸਤੇ ਤੇ ਇੱਕ ਕਸਬਾ ਹੁੰਦਾ ਬਹਾਦਰਗੜ੍ਹ, ਤੁਸੀਂ ਦਰਸ਼ਨ ਕੀਤੇ ਹੋਣੇ ਨੇ ਸ਼ਾਇਦ ਉਸ ਗੁਰਦੁਆਰੇ ਦੇ। ਹਜ਼ੂਰ ਗੁਰੂ ਤੇਗ ਬਹਾਦਰ ਉੱਥੇ ਦੋ ਤਿੰਨ ਵਾਰੀ ਆਏ ਆ। ਇੱਕ ਵਾਰੀ ਨੌ ਦਿਨ ਰਹਿ ਕੇ ਗਏ ਆ। ਇੱਕ ਵਾਰੀ ਸਤਿਗੁਰੂ ਜਦੋਂ ਸ਼ਹਾਦਤ ਲਈ ਗਏ ਤੇ ਚੌਮਾਸਾ ਉੱਥੇ ਕੱਟਿਆ, ਕੋਈ ਤਿੰਨ ਤਿੰਨ ਮਹੀਨੇ ਕਹਿੰਦੇ ਨੇ। ਪਟਿਆਲਾ ਨਹੀਂ ਸੀ ਬਣਿਆ ਜਦੋਂ, ਆਪ ਸਭ ਨੂੰ ਪਤਾ ਹਿਸਟਰੀ ਦਾ। ਅਸਲ 'ਚ ਨਵਾਬ ਸੈਫ ਮੁਹੰਮਦ ਖਾਂ ਸੀ, ਜਿਹਨੂੰ ਅਸੀਂ ਸੈਫਦੀਨ ਵੀ ਕਹਿੰਦੇ ਹਾਂ। ਨਾਮ ਇਹਦਾ ਸੀ ਨਵਾਬ ਸੈਫ ਮੁਹੰਮਦ ਖਾਂ। ਇਹ ਕਸ਼ਮੀਰ ਦਾ ਗਵਰਨਰ ਰਿਹਾ ਹੈ। ਕੁਝ ਵਿਦਵਾਨ ਕਹਿੰਦੇ ਨੇ ਵੀ ਜਿਹੜਾ ਸੈਫ ਖਾਂ ਸੀ ਇਹ ਔਰੰਗਜ਼ੇਬ ਦਾ ਮਤਰੇਆ ਭਰਾ ਸੀ। ਕੁਝ ਵਿਦਵਾਨ ਕਹਿੰਦੇ ਨੇ ਜੀ ਇਹ ਸ਼ਾਹਜਹਾਂ ਦਾ ਸਾਂਢੂ ਸੀ। ਕੁਝ ਕਹਿੰਦੇ ਧਰਮ ਦਾ ਭਰਾ ਸੀ। ਮੁੱਕਦੀ ਗੱਲ ਕੀ ਵੀ ਇਹ ਕਸ਼ਮੀਰ ਦਾ ਗਵਰਨਰ ਰਿਹਾ ਤੇ ਇਹਦੋਂ ਬਾਅਦ ਇਫਤਰ ਖਾਂ ਆਇਆ, ਜਿਹਨੇ ਫਿਰ ਪੂਰਾ ਕਸ਼ਮੀਰੀ ਪੰਡਤਾਂ ਉੱਤੇ ਜ਼ੁਲਮ ਕੀਤਾ। ਉਸ ਤੋਂ ਪਹਿਲਾਂ ਇਹ ਰਿਹਾ ਸੈਫ ਮੁਹੰਮਦ ਖਾਂ। ਇਹ ਬਹੁਤ ਹੀ ਨਰਮ ਦਿਲ ਸੀ, ਖੁੱਲ੍ਹ ਦਿਲਾ ਸੀ। ਮੈਂ ਆਪ ਨੂੰ ਸਿਰਫ ਇਹ ਬੇਨਤੀ ਕਰਨ ਲੱਗਾ, ਗੁਰੂ ਤੇਗ ਬਹਾਦਰ ਸਾਹਿਬ ਕਿੰਨਾ ਕਿੰਨਾ ਸਾਨੂੰ ਸਮਝਾਉਂਦੇ ਆ ਇਤਿਹਾਸ ਵਿੱਚੋਂ, ਤੇ ਮੇਰੀ ਇੱਛਾ ਮੈਂ ਉਹਨਾਂ ਦੇ ਇੱਕ ਇੱਕ ਸਿੱਖ ਦਾ ਜ਼ਿਕਰ ਜ਼ਰੂਰ ਕਰੀ ਜਾਵਾਂ ਜਿਹੜੀ ਰਲਦੇ ਰਹੇ ਨਾਲ ਬਾਣੀ ਦੇ। ਹਜ਼ੂਰ ਸੱਚੇ ਪਾਤਸ਼ਾਹ ਦੇ ਪ੍ਰਤੀ ਇਹਦੇ ਅੰਦਰ ਭਾਵਨਾ ਕਿੱਥੋਂ ਪੈਦਾ ਹੋਈ? ਵਿਦਵਾਨ ਕਹਿੰਦੇ ਨੇ ਇੱਕ ਤਾਂ ਸੀ ਮੂਸਾ ਰੋਪੜੀ, ਜੀ ਸੈਯਦ ਮੂਸਾ ਰੋਪੜੀ, ਜਿਹਦਾ ਉਹਦਾ ਜ਼ਿਕਰ ਕੀਤਾ ਵੀ ਤੁਸੀਂ ਘਰ ਕਿਉਂ ਬਣਾਉਂਦੇ ਪਏ ਹੋ, ਤੇ ਦੂਜਾ ਸੀ ਭੀਖਣ ਸ਼ਾਹ ਡਸਕੇ ਵਾਲਾ, ਇਹ ਨੇੜੇ ਸੀ। ਇਹਨਾਂ ਦੀ ਜਮਾਤ ਬਣ ਗਈ। ਕਸ਼ਮੀਰ ਤੋਂ ਰਿਟਾਇਰ ਕਰਕੇ ਗਵਰਨਰ ਸੀ ਸੈਫ ਮੁਹੰਮਦ ਖਾਂ, ਇਹਨੂੰ ਇਹ ਇਲਾਕਾ ਦੇ ਦਿੱਤਾ ਰੇਤਲਾ ਜਿਹਾ, ਸਮਝੋ ਕਿ ਸਜ਼ਾ ਹੀ ਸੀ, ਪਰ ਇੱਥੇ ਬੜੀ ਜੀ ਇਹਨੇ ਮਿਹਨਤ ਕੀਤੀ ਤੇ ਇਹ ਤੋਂ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਦੱਸਿਆ, ਭਾਵਨਾ ਇਹਦੀ ਬਣ ਗਈ। ਇਹਨੇ ਕਿਲ੍ਹਾ ਬਣਾਇਆ, ਪਰ ਉਂਝ ਕਿਹਾ ਜਾਂਦਾ ਵੀ ਜਿਹੜਾ ਹੁਣ ਕਿਲ੍ਹਾ ਹੈ ਇਹ ਅਸਲ 'ਚ ਮਹਾਰਾਜਾ ਅਮਰ ਸਿੰਘ ਨੇ ਬਣਾਇਆ ਹੈ। ਕਰਮ ਸਿੰਘ ਉਹਨਾਂ ਨੇ, ਫਿਰ ਅਮਰ ਸਿੰਘ ਉਹਨਾਂ ਨੇ। ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਗਏ, ਮਾਤਾ ਨਾਨਕੀ ਜੀ ਨਾਲ ਸਨ, ਮਾਤਾ ਗੁਜਰੀ ਜੀ ਨਾਲ ਸਨ, ਪਾਲਕੀ ਤੇ ਰੱਥ ਸੀ। ਤੇ ਇਸ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਆਪਣੀ ਜੀ ਯਾਤਰਾ ਜਿਹੜੀ ਕਰਦੇ ਸਨ, ਪਰਿਵਾਰ ਨਾਲ ਹੁੰਦਾ ਸੀ। ਇੱਕ ਰੱਥ ਹੋਣੀ, ਇੱਕ ਪਾਲਕੀ ਹੋਣੀ, ਗਾਵਾਂ ਮੱਝਾਂ ਗਾਵਾਂ ਹੁੰਦੀਆਂ ਸਨ ਨਾਲ। ਹਜ਼ੂਰ ਸੱਚੇ ਪਾਤਸ਼ਾਹ ਜਦੋਂ ਗਏ ਤੇ ਸੈਫ ਖਾਨ ਨੇ ਕਿਹਾ ਸੀ ਚਰਨ ਪਾਇਓ। ਸਤਿਗੁਰੂ ਗਏ, ਸੈਫ ਮੁਹੰਮਦ ਖਾਨ ਹਜ਼ੂਰ ਨੂੰ ਅੱਗੇ ਲੈਣ ਵਾਸਤੇ ਆਇਆ।
ਸਤਿਗੁਰੂ ਘੋੜੇ ਤੋਂ ਉਤਰਨ ਲੱਗੇ, ਇਹਨੇ ਅੱਗੇ ਵੱਧ ਕੇ ਕਿਹਾ, ਮਹਾਰਾਜ ਬਾਹਰ ਨਾ ਉਤਰਿਓ। ਘੋੜੇ ਦੀਆਂ ਰਕਾਬਾਂ ਫੜ ਲਈਆਂ ਇਹਨੇ। ਇਹ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਉਹਨੇ ਰਕਾਬ ਨੂੰ ਹੀ ਪਕੜਿਆ ਮਹਾਰਾਜ ਜੀ ਨੂੰ, ਜਿੱਥੇ ਹਜ਼ੂਰ ਦੇ ਚਰਨ ਸਨ ਨਾ ਜੀ। ਉਹਨੇ ਉਹਦੀ ਭਾਵਨਾ ਸੀ ਇੱਕ, ਉਹਨੇ ਪਕੜ ਕੇ ਕਿਹਾ, ਨਾ ਨਾ ਇੱਥੇ ਨਾ ਉਤਰਿਓ। ਨਾਲ ਨਾਲ ਤੁਰਦਾ ਗਿਆ, ਆਪਣੇ ਘਰ ਲੈ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਟਿਕਾਣਾ ਕੀਤਾ। ਮਸਜਿਦ ਬੜੀ ਸੋਹਣੀ ਬਣਾਈ। ਬਹਾਦਰਗੜ੍ਹ ਦੋ ਗੁਰਦੁਆਰੇ ਨੇ, ਮੈਂ ਅੱਗੇ ਬੇਨਤੀ ਕਰਨੀ ਹੈ ਬਹਾਦਰਗੜ੍ਹ ਕਿਉਂ ਬਣਿਆ। ਇੱਕ ਗੁਰਦੁਆਰਾ ਬਾਹਰ ਹੈ ਜੀਟੀ ਰੋਡ ਕੋਲ, ਇੱਕ ਅੰਦਰ ਹੈ। ਕੁਝ ਕਹਿੰਦੇ ਨੇ ਬਾਹਰ ਅਸਲ 'ਚ ਗੁਰਸਿੱਖਾਂ ਦਾ ਡੇਰਾ ਸੀ, ਅੰਦਰ ਹਜ਼ੂਰ ਦਾ ਪਰਿਵਾਰ ਸੀ। ਮਹਾਰਾਜ ਜੀ ਜਦੋਂ ਗਏ ਜੀ ਤੇ ਇਹ ਇਹਨੇ ਪਹਿਲੇ ਹੀ ਮਸਜਿਦ ਦੇ ਸਾਹਮਣੇ ਮਹਾਰਾਜ ਦਾ ਘਰ ਬਣਵਾ ਦਿੱਤਾ ਵੀ ਸੱਚੇ ਪਾਤਸ਼ਾਹ ਆਉਣਾ ਤੇ ਉਹਨਾਂ ਵਸੇਬੇ ਵਾਸਤੇ ਨਵਾਂ ਸਥਾਨ ਬਣਾਇਆ। ਸਤਿਗੁਰੂ ਨੇ ਪੁੱਛ ਲਿਆ, ਸੈਫ ਖਾਂ, ਇਹ ਘਰ ਮਸਜਿਦ ਬੜੀ ਸੋਹਣੀ ਬਣਾਈ, ਇਹ ਕਿਲ੍ਹਾ ਬੜਾ ਸੋਹਣਾ ਬਣਾਇਆ। ਤੇ ਪ੍ਰਿੰਸੀਪਲ ਸਤਬੀਰ ਸਿੰਘ ਇੱਥੇ ਲਿਖਦੇ ਆ, ਮੈਂ ਤਾਂ ਹਵਾਲਾ ਦੇ ਦੇਣਾ ਕਿ ਇੱਕ ਆਰਟੀਕਲ ਇੱਕ ਕਿਤਾਬ 'ਚ ਨਹੀਂ ਕਿਸੇ 'ਚ। ਕਹਿੰਦੇ ਸੈਫ ਖਾਨ ਨੇ ਕਿਹਾ, ਸੱਚੇ ਪਾਤਸ਼ਾਹ ਇੱਥੇ ਭੇਡ ਸੂਈ ਸੀ ਤੇ ਦੋ ਬਘਿਆੜ ਭੇਡ ਦੇ ਬੱਚਿਆਂ ਨੂੰ ਖਾਣਾ ਚਾਹੁੰਦੇ ਸਨ ਤੇ ਭੇਡ ਨੇ ਦੋਨਾਂ ਬਘਿਆੜਾਂ ਨੂੰ ਦੌੜਾ ਦਿੱਤਾ। ਮੇਰੇ ਮਨ 'ਚ ਆਇਆ ਥਾਂ ਬੜੀ ਕਰਮਾਂ ਵਾਲੀ, ਇੱਥੇ ਪੱਕਾ ਕਿਲ੍ਹਾ ਬਣਾਉਣਾ ਚਾਹੀਦਾ ਹੈ। ਮਹਾਰਾਜ ਮੁਸਕਰਾ ਪਏ। ਹਜ਼ੂਰ ਜਦੋਂ ਅੰਦਰ ਜਾਂਦੇ ਆ ਤੇ ਸਤਿਗੁਰੂ ਪੁੱਛਦੇ ਆ, ਆਹ ਕਾਹਦੇ ਲਈ ਬਣਾਇਆ ਬਈ, ਆਹ ਥਾਂ ਕਿਹਦੇ ਲਈ? ਹੱਥ ਜੋੜ ਕੇ ਕਹਿੰਦਾ ਤੁਹਾਡੇ ਵਾਸਤੇ। ਮਸਜਿਦ ਦੇ ਸਾਹਮਣੇ। ਕਹਿੰਦੇ ਕਾਹਦੇ ਲਈ? ਕਹਿਣ ਲੱਗੇ ਆਪ ਲਈ ਵਸੇਬੇ ਲਈ, ਨਾਲੇ ਤੁਸੀਂ ਇੱਥੇ ਆਪਣਾ ਧਰਮ ਚਿੰਤਨ ਜੋ ਕਰਨਾ ਇੱਥੇ ਕਰ ਲਿਓ, ਮਸਜਿਦ ਵਿੱਚ ਨਮਾਜ਼ ਪੜ੍ਹ ਲਾਂਗੇ। ਹਾਂ, ਸਤਿਗੁਰੂ ਹੱਸ ਪਏ, ਕਹਿਣ ਲੱਗੇ ਸਾਹਿਬ ਖਾਂ ਇਸ ਭਰਮ ਨੂੰ ਦੂਰ ਕਰ ਦੇ, ਮਸਜਿਦ ਵੀ ਸਾਡਾ ਹੀ ਘਰ ਹੈ। ਇੱਕ ਪਾਸੇ ਤੂੰ ਬੈਠ ਜੀ, ਇੱਕ ਪਾਸੇ ਮੈਂ ਬੈਠ ਜਾਵਾਂਗਾ, ਗੱਲ ਤਾਂ ਇੱਕੋ ਬਾਪੂ ਦੀ ਕਰਨੀ ਹੈ ਨਾ। ਸਤਿਗੁਰੂ ਜੇ ਤਿਲਕ ਜੰਜੂ ਨੂੰ ਪਿਆਰ ਕਰਦੇ ਆ ਨਾ, ਪਿਆਰ ਦਾ ਮਤਲਬ ਉਹਦੀ ਆਜ਼ਾਦੀ, ਇਹ ਪਿਆਰ ਦਾ ਅਰਥ ਕੋਈ ਹੋਰ ਨਾ ਕਰਿਓ। ਉੱਥੇ ਜੇ ਸੱਚ ਧਰਮ ਮਸੀਤ ਹੈ, ਦਿਉਰਾ ਮਸੀਤ ਸੋਈ ਗੁਰੂ ਗੋਬਿੰਦ ਸਿੰਘ ਕਹਿੰਦੇ, ਕਹਿਣ ਲੱਗੇ ਇੱਥੇ ਅਸੀਂ ਵੀ। ਤੇ ਸਾਹਿਬ ਖਾਂ ਬੜਾ ਹੀ ਸਿਆਣਾ ਸੀ, ਉਹਦੀ ਮੈਂ ਇੱਕ ਇੱਕ ਘਟਨਾ ਆਪ ਨੂੰ ਸੁਣਾਉਣਾ। ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਪਹਿਲੀ ਗੱਲ ਬਹਿਸ ਕਰਦਿਆਂ ਕਦੀ ਖਿਝਣਾ ਨਹੀਂ ਚਾਹੀਦਾ, ਬਹਿਸ ਕਰਦਿਆਂ ਕਦੀ ਗਾਲੀ ਗਲੋਚ ਤੇ ਨਹੀਂ ਆਉਣਾ ਚਾਹੀਦਾ, ਬਹਿਸ ਕਰਦਿਆਂ ਕਦੀ ਤਪਣਾ ਨਹੀਂ ਚਾਹੀਦਾ। ਮੈਨੂੰ ਅਗਲਾ ਨੁਕਤਾ ਬੜਾ ਚੰਗਾ ਲੱਗਾ, ਜਿਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਚਰਚਾ ਕਰ ਰਹੇ ਹੋ, ਜੇ ਉਹਦੀ ਗੱਲ ਚੰਗੀ ਏ ਤੇ ਆਪਣੇ ਹਉਮੈ ਨੂੰ ਛੱਡ ਕੇ ਉਹਨੂੰ ਮੰਨ ਲਓ, ਉਹ ਠੀਕ ਕਹਿ ਰਿਹਾ ਹੈ, ਉਹਨੂੰ ਸਵੀਕਾਰ ਕਰ ਲਓ। ਤੇ ਨਾਲ ਕਹਿੰਦਾ ਸੀ ਜੇ ਉਹ ਗਲਤ ਹੈ, ਇੱਕ ਦੋ ਵਾਰੀ ਸਮਝਾਓ, ਨਹੀਂ ਸਮਝਦਾ, ਉਹਨੂੰ ਕਹਿ ਸਕਦਾ ਹੋ ਸਕਦਾ ਤੂੰ ਵੀ ਠੀਕ ਹੀ ਹੋਵੇਂ, ਖਹਿੜਾ ਛੁੱਟ ਜਾਊਗਾ।
ਵੀ ਹੋ ਸਕਦਾ ਇਹ ਨਹੀਂ ਵੀ ਤੂੰ ਠੀਕ ਹੈ, ਹੋ ਸਕਦਾ ਤੇਰੇ ਮੁਤਾਬਕ ਤੂੰ ਠੀਕ ਹੋਵੇਂ। ਉਹ ਹਜ਼ੂਰ ਨੂੰ ਆਪਣੇ ਘਰ ਲੈ ਗਿਆ, ਉੱਥੇ ਸਤਿਗੁਰੂ ਦੀ ਸੇਵਾ ਕੀਤੀ ਉਹਨੇ। ਇੱਥੇ ਫਿਰ ਸਤਿਗੁਰੂ ਪਟਿਆਲੇ ਦੇ ਨੇੜੇ ਜੀ ਕਾਫੀ ਜ਼ਿਆਦਾ ਹਜ਼ੂਰ ਦੇ ਆਪਣੇ ਅਸਥਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ। ਇੱਥੋਂ ਮਹਾਰਾਜ ਪਿੰਡਾਂ ਵੀ ਜਾਣਾ, ਇਹ ਰੂਹਾਨੀ ਪ੍ਰਚਾਰ ਜੀ, ਰੱਬੀ ਪ੍ਰਚਾਰ, ਨਾਮ ਦੀਆਂ ਦਾਤਾਂ ਵੰਡਣੀਆਂ। ਜਦੋਂ ਤੁਰਨ ਲੱਗੇ ਪਹਿਲੀ ਵਾਰ ਤੇ ਸੈਫ ਖਾਂ ਕਹਿੰਦਾ ਮੈਨੂੰ ਉਪਦੇਸ਼ ਦਿਓ, ਮੈਂ ਤਾਂ ਬੇਨਤੀ ਕਰ ਰਿਹਾ ਜੋ ਅੱਜ ਸ਼ਬਦ ਹੈ, ਮੈਨੂੰ ਉਪਦੇਸ਼ ਦਿਓ। ਸਤਿਗੁਰਾਂ ਦੇ ਚਰਨਾਂ 'ਚੋਂ ਡਿੱਗ ਪਿਆ। ਇਹ ਘਰ ਤਾਂ ਲੈ ਗਿਆ। ਬੇਗਮਾਂ ਨੇ ਕਿਹਾ ਸੀ ਅਸੀਂ ਰੋਜ਼ ਸਤਿਗੁਰੂ ਦੀ ਸਤ ਸੰਗਤ ਕਰਨੀ ਹੈ। ਕਹਿੰਦੇ ਉਪਦੇਸ਼ ਦਿਓ। ਮੱਥਾ ਟੇਕ ਕੇ ਸਾਹਮਣੇ ਖਲੋ ਗਿਆ। ਹਜ਼ੂਰ ਕਹਿੰਦੇ ਸੈਫ ਖਾਂ, ਜ਼ਮੀਨ ਬੜੀ ਵਧੀਆ ਤੇਰੇ ਅੰਦਰ ਦੀ, ਅੱਲਾ ਨੂੰ ਕਦੀ ਨਹੀਂ ਵਿਸਰਨਾ, ਅੱਲਾ ਨੂੰ ਹਮੇਸ਼ਾ ਯਾਦ ਰੱਖੀ। ਦੂਜੀ ਗੱਲ, ਫਕੀਰ ਦੀ ਸੇਵਾ ਜ਼ਰੂਰ ਕਰੀ, ਫਕੀਰਾਂ ਦੀ ਸੇਵਾ, ਇਬਾਦਤ ਵਾਲਿਆਂ ਦੀ ਸੇਵਾ ਜ਼ਰੂਰ ਕਰੀ, ਬੰਦਗੀ ਦਾ ਕਦੀ ਨਾਗਾ ਨਹੀਂ ਪੈਣ ਦੇਣਾ। ਇਸ ਤੋਂ ਅੱਗੇ ਕਿਹਾ ਸਭ ਕੁਝ ਕਰਕੇ ਕਦੀ ਅਪਣਤ ਨਹੀਂ ਜਨਾਨੀ, ਹਮੇਸ਼ਾ ਮਨ ਨੂੰ ਨੀਵਾਂ ਹੀ ਰੱਖਣਾ ਹੈ। ਨੀਵੀਆਂ ਥਾਵਾਂ ਉੱਤੇ ਪਾਣੀ ਟਿਕਦਾ ਹੁੰਦਾ ਹੈ ਤੇ ਜਿੱਥੇ ਮਨ ਨੀਵੇਂ ਹੋ ਜਾਣ ਉੱਥੇ ਰੱਬ ਦੀ ਬਾਣੀ ਟਿਕਦੀ ਹੁੰਦੀ ਹੈ। ਬੰਦਗੀ ਕਰਨੀ, ਅੱਲਾਹ ਨੂੰ ਯਾਦ ਰੱਖੀ, ਫਕੀਰਾਂ ਦੀ ਸੇਵਾ ਕਰੀ, ਮਨ ਨੂੰ ਹਮੇਸ਼ਾ ਨੀਵਾਂ ਰੱਖੀ। ਆਪ ਹੈਰਾਨ ਹੋ ਗਏ ਕਿੰਨਾ ਪਿਆਰ ਕਰਦੇ ਨੇ ਮਹਾਰਾਜ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਹੁਕਮਨਾਮੇ ਨੇ ਨਾ, ਇਹ ਇੱਕ ਵੱਖਰੀ ਵਿਸ਼ਾ ਹੈ ਜੀ, ਕਿਉਂਕਿ ਆਪਣੀ ਇੱਛਾ ਸੀ ਵੀ ਆਪਾਂ ਬਾਣੀ ਦੀ ਕਥਾ ਕਰ ਸਕੀਏ। ਮਹਾਰਾਜ ਇੱਕ ਮਿਰਜ਼ਾਪੁਰ ਦੀ ਸੰਗਤ ਨੂੰ ਹੁਕਮਨਾਮਾ ਲਿਖਦੇ ਆ, ਭਾਈ ਦਿਆਲ ਦਾਸ ਜੀ, ਭਾਈ ਰਾਮ ਰਾਏ ਜੀ, ਚੰਗੇ ਪੰਜ ਬਾਸਣ ਖਰੀਦ ਕੇ ਭੇਜਣੇ। ਬਾਸਣ ਦਾ ਸਮਝਣਾ ਬਰਤਨ, ਬਾਸਣ, ਚੰਗੀ ਸੁਰਾਈ ਭੇਜਣੀ, ਚੰਗੇ ਪੰਜ ਬਾਸਣ ਭੇਜਣੇ ਤੇ ਨਾਲ ਹੁਕਮਨਾਮੇ ਚ ਲਿਖਦੇ ਨੇ ਇਹ ਚੀਜ਼ਾਂ ਅਸੀਂ ਆਪਣੇ ਪਿਆਰੇ ਸੈਫਦੀਨ ਖਾਨ ਨੂੰ ਭੇਜਣੀਆਂ ਨੇ। ਮੈਂ ਜਦੋਂ ਹੁਕਮਨਾਮਾ ਪੜ੍ਹਿਆ ਮੇਰੇ ਮਨ ਚ ਆਇਆ, ਹੇ ਸਤਿਗੁਰੂ ਕਿੰਨੀ ਮੁਹੱਬਤ ਕਰਦੇ ਹੋ, ਪੂਰਬ ਚ ਹੁਕਮਨਾਮਾ ਲਿਖ ਰਹੇ ਹੋ ਕਿ ਚੰਗੇ ਬਾਸਨ ਭੇਜਣੇ, ਇਹ ਬਰਤਨ ਇਹ ਬਾਸਨ ਅਸੀਂ ਸੈਫਦੀਨ ਖਾਨ ਨੂੰ ਭੇਜਣੇ ਨੇ। ਜਦੋਂ ਮਹਾਰਾਜ ਸ਼ਹੀਦ ਹੋਣ ਗਏ, ਫਿਰ ਇਹਦੇ ਕੋਲ ਤਿੰਨ ਮਹੀਨੇ ਚਾਰ ਰਹੇ, ਸਤਿਗੁਰੂ ਸ਼ਹੀਦ ਹੋ ਗਏ, ਸੀਸ ਅਨੰਦਪੁਰ ਆ ਗਿਆ। ਇਹ ਸੈਫਦੀਨ, ਫਿਰ ਮੈਂ ਕਰਾਂ ਸੈਫ ਮੁਹੰਮਦ ਖਾਨ ਜਿਹਨੂੰ ਸੈਫਦੀਨ ਕਹਿੰਦੇ ਆ, ਇਹ ਸੈਫਾਬਾਦ ਸੀ ਇਹ ਸ਼ਹਿਰ ਜਿਹੜਾ ਬਹਾਦਰਗੜ੍ਹ ਹੈ, ਉਹਦੇ ਨਾਂ ਤੇ ਸੀ ਨਾ ਸੈਫ ਦਾ, ਸੈਫਾਬਾਦ। ਹਜ਼ੂਰ ਸ਼ਹੀਦ ਹੋ ਗਏ। ਜਦੋਂ ਇਹਨੂੰ ਖਬਰ ਮਿਲੀ ਫਿਰ ਇਹਨਾਂ ਆਪਣੀ ਕੀਮਤੀ ਪੁਸ਼ਾਕ ਉਤਾਰ ਦਿੱਤੀ, ਫਿਰ ਇਹਨੇ ਕਾਲੇ ਕੱਪੜੇ ਪਾਏ, ਮਾਤਮੀ ਪੁਸ਼ਾਕ ਪਾਈ।
ਤੇ ਚਾਲੀ ਦਿਨ ਇਹਨੇ ਕਾਲੇ ਕੱਪੜੇ ਨਹੀਂ ਲਾਏ ਤੇ ਜ਼ਮੀਨ ਤੇ ਸੌਂਦਾ ਰਿਹਾ ਤੇ ਗੁਰੂ ਤੇਗ ਬਹਾਦਰ ਦੇ ਬਿਰਹਾ ਵਿੱਚ ਰੋਂਦਾ ਰਿਹਾ। ਮੈਂ ਸਿਰਫ ਇੱਕ ਇਸ ਕਰਕੇ ਕਿਹਾ, ਗੁਰੂ ਤੇਗ ਬਹਾਦਰ ਸਭ ਨੂੰ ਪਿਆਰ ਕਰਦੇ ਨੇ, ਅੱਜ ਵੀ ਕਰਦੇ ਨੇ। ਮੈਂ ਕਦੀ ਲਫ਼ਜ਼ ਮੈਂ ਯਤਨ ਕਰਨਾ ਕਰਦੇ ਸਨ, ਕਰਦੇ ਸੀ, ਇਹ ਉਹਨਾਂ ਵਾਸਤੇ ਹੁੰਦਾ ਜਿਹੜੇ ਤੁਰ ਜਾਂਦੇ ਨੇ। ਗੁਰੂ ਕਦੀ ਵੀ ਜਾਂਦਾ ਨਹੀਂ ਹੁੰਦਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਹਜ਼ੂਰ ਨੇ ਜਾਣ ਤੋਂ ਬਾਅਦ ਉਹ ਚਾਲੀ ਦਿਨ ਮਾਤਮੀ ਕੱਪੜੇ ਪਾ ਕੇ ਜ਼ਮੀਨ ਤੇ ਸੌਂਦਾ ਰਿਹਾ। ਮੈਂ ਫਿਰ ਉਸ ਵਿਸ਼ੇ ਤੋਂ ਦੂਰ ਨਾ ਜਾਵਾਂ। ਉੱਥੇ ਵੀ ਕਹਿੰਦੇ ਨੇ ਮਨ ਨੀਵਾਂ ਰੱਖਿਓ, ਮੱਤ ਨੂੰ ਉੱਚੀ ਰੱਖਿਓ। ਗੁਰਮੁਖੋ, ਜਿੱਥੇ ਦੁਰਮਤ ਆ ਜਾਏਗੀ ਉੱਥੇ ਮਨ ਨੇ ਨਹੀਂ ਮੰਨਣਾ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੁੰਦਾ, ਇਹ ਬੜੀ ਵਾਰੀ ਤੁਸੀਂ ਪੜ੍ਹਿਆ ਵੀ ਮੇਰਾ ਖਿਆਲ, ਪਵਨ ਗਵਨ ਜੈਸੇ ਗੁੱਡੀਆ ਉਡਤ ਰਹੇ, ਪਵਨ ਰਹਿਤ ਗੁੱਡੀ ਉੱਡ ਨਾ ਸਕਤ ਹੈ। ਜਿਵੇਂ ਹਵਾ ਦੇ ਦੋਸ਼ ਕਰਕੇ ਪਤੰਗ ਉੱਡਦੀ ਹੈ, ਜੇ ਹਵਾ ਨਾ ਹੋਵੇ ਪਤੰਗ ਕੀ ਉੱਡੂਗੀ ਜੀ? ਇਹਨੂੰ ਸੁਣਿਓ, ਮੈਂ ਤਾਂ ਇਹ ਉਦਾਹਰਨ ਲਈ ਏ। ਗੁਰੂ ਜੀ ਕਹਿੰਦੇ ਮਨ ਨਹੀਂ ਮੰਨਦਾ, ਮੈਂ ਆਪਣੀ ਥੀ ਪੂਰਾ ਜ਼ੋਰ ਲਾ ਲਿਆ, ਕਿਉਂਕਿ ਦੁਰਮਤ ਕਰਕੇ ਇਹਦਾ ਟਿਕਾ ਕੋਈ ਨਹੀਂ। ਪਵਨ ਗਮਨ ਜੈਸੇ ਗੁੱਡੀਆ ਉੜਤ ਰਹੇ, ਪਵਨ ਰਹਿਤ ਗੁੱਡੀ ਉੱਡ ਨਾ ਸਕਤ ਹੈ। ਡੋਰੀ ਮਰੋਰ ਜੈਸੇ ਲਟਵਾ ਫਿਰਤ ਰਹੇ, ਤਾਓ ਹਾਉ ਮਿਟੈ ਗਿਰ ਪਰੈ ਹਵੈ ਥਕਤ ਹੈ। ਕੰਚਨ ਔਸ਼ਧ, ਜਿਵੇਂ ਸੋਨਾ ਜਿਹੜਾ ਹੁੰਦਾ ਮੈਲੇ, ਅੱਗੇ ਮੈਂ ਅਰਥ ਕਰ ਦੇਣਾ। ਕੰਚਨ ਅਸ਼ੁੱਧ ਜੋ ਕੁਠਾਰੀ ਠਹਿਰਾਤ ਨਹੀਂ, ਸ਼ੁੱਧ ਪੈ ਨੇਚਲ ਸ਼ਬ ਕੈ ਸ਼ਕਤ ਹੈ। ਤਿੰਨ ਬਚਨ ਕਹੇ। ਹਵਾ ਦੁਰਮਤ ਹੈ, ਇਉਂ ਸਮਝੋ, ਸਮਝਣ ਲਈ ਹਵਾ ਹੋਵੇ, ਹਵਾ ਦੇ ਦੋਸ਼ ਕਰਕੇ ਪਤੰਗ ਉੱਡਦੀ ਏ। ਜੇ ਹਵਾ ਨਹੀਂ ਤੇ ਪਤੰਗ ਕੀ ਉੱਡੇਗੀ? ਦੁਰਮਤ ਦੀ ਹਵਾ ਹੈ ਤੇ ਮਨ ਉੱਡੇਗਾ। ਜਿੱਥੇ ਦੁਰਮਤ ਹੋਵੇਗੀ ਉੱਥੇ ਮਨ ਕਦੀ ਟਿਕੇਗਾ ਨਹੀਂ। ਸੋਨੇ ਵਿੱਚ ਮੈਲ ਹੈ ਤੇ ਗੁਰਮੁਖੋ ਸੋਨਾ ਕੁਠਾਲੀ ਵਿੱਚ ਪਾਇਆ ਭਟਕੇਗਾ, ਟਿਕੇਗਾ ਨਹੀਂ। ਜਿਵੇਂ ਸੋਨੇ ਦੀ ਮੈਲ ਸੋਨੇ ਨੂੰ ਟਿਕਣ ਦਿੰਦੀ, ਇਸ ਦੁਰਮਤ ਦੀ ਮੈਲ ਸਾਡੇ ਮਨ ਨੂੰ ਨਹੀਂ ਟਿਕਣ ਦਿੰਦੀ। ਹਵਾ, ਮੈਂ ਦੁਰਮਤ ਵਰਤਿਆ, ਪਤੰਗ ਨੂੰ ਮਨ ਰੂਪ ਚ ਕਿਹਾ। ਜੇ ਸੋਨੇ 'ਚ ਮੈਲ ਹੈ ਤੇ ਮੈਲ ਸੋਨੇ ਨੂੰ ਟਿਕਣ ਦੇਗੀ। ਜੇ ਡੋਰੀ ਨੂੰ, ਰੱਸੀ ਨੂੰ ਵੱਟ ਚੜਿਆ ਤੇ ਜਿਹੜੇ ਲਾਟੂ ਭਮੀਰੀਆਂ ਘੁਮਾਉਂਦੇ ਸਨ, ਵੱਟ ਕਰਕੇ ਲਟਵਾ ਘੁੰਮਦਾ ਰਹਿੰਦਾ ਹੈ। ਜਿਹਨੂੰ ਦੁਰਮਤ ਦਾ ਵੱਟ ਚੜ੍ਹਦਾ ਉਹਦਾ ਮਨਵਾ ਘੁੰਮਦਾ ਰਹਿੰਦਾ ਹੈ। ਇਹਦੇ ਸਿੱਧੇ ਭਾਵ ਅਰਥ ਇਹ ਨੇ। ਤਿੰਨ ਬਚਨ ਕਹਿ ਕੇ ਫਿਰ ਭਾਈ ਸਾਹਿਬ ਕਹਿੰਦੇ ਆ, ਦੁਰਮਤ ਦੁਬਿਧਾ ਭਰਮਤ ਹੈ ਚਤੁਰਕੁੰਠ। ਇਹ ਦੁਰਮਤ ਵਿੱਚ ਪਿਆ ਹੋਇਆ, ਦਵੈਸ਼ ਵਿੱਚ ਪਿਆ ਹੋਇਆ ਮਨ ਚਤੁਰਕੁੰਟ ਚਾਰੇ ਪਾਸੇ ਭੱਜਦਾ ਹੈ। ਗੁਰਮਤ ਏਕ ਟੇਕ ਮੋਨ ਨਾ ਬਕਤ ਹੈ। ਦੁਰਮਤ ਖਤਮ ਹੋ ਜਾਏ ਤੇ ਗੁਰਮਤ ਆ ਜਾਏ ਤੇ ਗੁਰਮਤ ਵਿੱਚ ਇਹਦੀ ਬੋਲਤੀ ਬਾਤ, ਮੋਨ ਟੇਕ, ਸਿੱਧੀ ਪੰਜਾਬੀ ਵਾਲੀ ਗੱਲ, ਬੋਲਣ ਦੀ ਤਾਕਤ ਖਤਮ ਹੋ ਗਈ ਦੀ। ਗੁਰਮਤ ਏਕ ਟੇਕ ਮੋਨ ਨਾ ਬਕਤ ਹੈ, ਬਿਲਕੁਲ ਫੁਰਨਿਆ ਰਹਿਤ ਹੋ ਜਾਂਦਾ ਜਿੱਥੇ ਗੁਰਮਤ ਆ ਜਾਂਦੀ ਹੈ।
Gurbani ਨੇ ਵੀ ਦੱਸਿਆ, ਖਾਸ ਕਰਕੇ ਕਬੀਰ ਸਾਹਿਬ ਜੀ ਨੇ ਇਹਦੇ ਤੇ ਬਹੁਤ ਜ਼ੋਰ ਦਿੱਤਾ ਮੱਤ ਉੱਤੇ। ਉਹਨਾਂ ਦਾ ਇੱਕ ਵਾਰੀ ਮੈਂ ਬਚਨ ਸੁਣਾਇਆ ਸੀ ਆਪ ਨੂੰ ਕਿ ਇਹ ਨਿਰਾਸ਼ ਨਹੀਂ ਹੋਣਾ ਚਾਹੀਦਾ ਮਤ, ਕਿਉਂਕਿ ਜਿਹੜੀ ਦੁਰਮਤ ਹੈ ਨਾ, ਇਹ ਸੁਭਾਅ ਬਣਾ ਦਿੰਦੀ ਹੈ। ਸੁਭਾਅ ਛੇਤੀ ਬਦਲੇ ਨਹੀਂ ਜਾਂਦੇ ਬੰਦਿਆਂ ਦੇ, ਸੁਭਾਅ ਫਿਰ ਸੰਸਕਾਰ ਬਣਾਉਂਦੇ ਆ, ਇਹ ਫਿਰ ਜਨਮਾਂ ਮਰਨਾਂ ਦਾ ਤਾਣਾ ਹੈ, ਲੰਮਾ ਕਰੀ ਜਾਂਦੇ ਆ। ਉਹਨਾਂ ਦਾ ਇੱਕ ਬਚਨ ਹੈ, ਪਰ ਘਬਰਾਓ ਨਾ ਇਹਦੇ ਤੋਂ, ਜੇ ਗੁਰੂ ਬਖਸ਼ਿਸ਼ ਕਰੇ ਤੇ ਇੱਕ ਖਿੰਨ ਵੀ ਸਭ ਕੁਝ ਪਲਟ ਵੀ ਦਿੰਦਾ ਹੈ। ਉਹ ਉਹਨਾਂ ਦਾ ਸ਼ਬਦ ਹੈ, ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੈ ਪਈਐ ਬੁਰੀ, ਅਬ ਕੀ ਸਰੂਪ ਸੁਜਾਨ ਸੁਲਖਣੀ ਸਹਿਜੇ ਉਦਰ ਧਰੀ, ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਉਹਨਾਂ ਦਾ ਇਹ ਬਚਨ ਹੈ। ਸਿਰਫ ਮੈਂ ਦੋ ਤਿੰਨ ਤੁਕਾਂ ਚੋਂ ਕਹਿਣੀਆਂ। ਇਹਦੇ ਲਫ਼ਜ਼ੀ ਅਰਥ, ਇੱਕ ਤਾਂ ਇਹ ਇਸਤਰੀ ਲਿੰਗ ਇਸਤਰੀ ਦੀ ਗੱਲ ਕੀਤੀ ਗਈ, ਪਹਿਲੀ ਕਰੂਪ ਕੁਜਾਤ ਕੁਲਖਣੀ, ਕਹਿੰਦੇ ਨੇ ਪਹਿਲੀ ਜਿਹੜੀ ਇਸਤਰੀ ਸੀ ਜਿਹੜੀ ਮੇਰੇ ਨਾਲ ਵਿਆਹੀ ਸੀ, ਉਹ ਕਰੂਪ ਸੀ, ਉਹਦਾ ਚਿਹਰਾ ਨਹੀਂ ਸੀ ਚੰਗਾ, ਉਹਦੀ ਜਾਤ ਬੜੀ ਭੈੜੀ ਸੀ, ਕੁਜਾਤ ਸੀ, ਕੁਲੱਖਣੀ ਸੀ, ਤੇ ਇੰਨੀ ਕੁਲੱਖਣੀ ਸੀ ਨਾ ਸਹੁਰੇ ਰੱਖਦੇ ਸਨ ਨਾ ਪੇਕੇ। ਅਖਰੀ ਅਰਥੇ ਨੇ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਐ ਬੁਰੀ, ਅਬ ਕੀ ਸੁਰਾ ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ, ਮੈਂ ਪੇਟ ਵਿੱਚ ਇਹਨੂੰ ਟਿਕਾ ਲਿਆ। ਵੇਖੋ ਬਾਣੀ ਦੇ ਨੁਕਤੇ। ਹੁਣ ਅਗਲਾ ਕਹੇਗਾ ਜੀ ਪੇਟ 'ਚ ਘਰ ਵਾਲੀ ਕਿਵੇਂ ਟਿਕਾ ਲਈ, ਫਿਰ ਸਾਨੂੰ ਭਾਵ ਅਰਥ ਲੈਣੇ ਪੈਣੇ। ਕਹਿੰਦੇ ਜਿਹੜੀ ਦੁਰਮਤ ਸੀ, ਹਾਲਾਂਕਿ ਕਬੀਰ ਜੀ ਦੀ ਬੁੱਧੀ ਕੋਈ ਮੈਲੀ ਨਹੀਂ, ਉਹ ਤਾਂ ਇੱਥੋਂ ਤੱਕ ਚੈਲੰਜ ਕਰਦੇ ਹੋ ਜਮਦੂਤ ਦੁਰਮਤ ਵਾਲਿਆਂ ਨੂੰ ਤੂੰ ਡਰਾਨਾ, ਮੇਰੇ ਨੇੜੇ ਆ ਕੇ ਦੇਖ, ਮੇਰੀ ਬੁੱਧੀ ਮੈਲੀ ਨਹੀਂ ਹੈਗੀ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਜਿਹਨੇ ਇਹ ਜਮਵਾ ਸਿਰਜਿਆ ਸੋ ਜਪਿਆ ਪਰਵਰਦਗਾਰ। ਮੇਰੀ ਬੁੱਧ ਨੂੰ ਚੈਲੰਜ ਕਰਕੇ ਦੱਸ ਤੂੰ। ਉਹ ਸਾਨੂੰ ਸਮਝਾ ਰਿਹਾ ਵੀ ਭਾਈ ਸਿੱਖੋ ਗੁਰੂ ਕੋਲ ਕੀ ਹੈ। ਪਹਿਲੀ ਕਰੂਪ, ਪਹਿਲੀ ਬੁੱਧੀ ਜਿਹੜੀ ਸੀ ਭੈੜੀ, ਕਰੂਪ, ਕਰੂਪ ਦਾ ਅਰਥ ਫੇਸ ਨਹੀਂ ਕਰਨਾ। ਉਂਝ ਵੈਸੇ ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਬੰਦੇ ਕੋਲ ਗੁਣ ਹੋਣ ਚਿਹਰੇ ਦੇ ਕੋਈ ਕਰੂਪਤਾ ਕਰੂਪਤਾ ਨਹੀਂ ਵੇਂਦਾ ਹੁੰਦਾ, ਜੇ ਔਗਣ ਹੋਣ ਤੇ ਸਰੂਪਤਾ ਵੀ ਨਿਕੰਮੀ। ਮੈਂ ਇੱਕ ਦਿਨ ਸੁਕਰਾਤ ਨੂੰ ਪੜ੍ਹਿਆ, ਉਹਦੀ ਮੈਨੂੰ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਕਿਉਂਕਿ ਮੇਰੀ ਸਮੱਸਿਆ ਮੈਨੂੰ ਅੰਗਰੇਜ਼ੀ ਕੋਈ ਨਹੀਂ ਆਉਂਦੀ, ਹਿੰਦੀ ਮਿਲ ਜਾਂਦੀ, ਪੰਜਾਬੀ ਮਿਲ ਜਾਂਦੀ, ਚਲੋ ਕੰਮ ਸਰ ਜਾਂਦਾ ਸਾਡਾ, ਹਨਾ।
ਉਹ ਚਿਹਰੇ ਦਾ ਬੜਾ ਕਰੂਪ ਸੀ ਜੀ ਸੁਕਰਾਤ, ਇੰਨਾ ਸੋਹਣਾ ਨਹੀਂ ਸੀ। ਇਕੱਲਾ ਬੈਠਾ ਤੇ ਆਪਣੇ ਹੱਥ ਤੇ ਸ਼ੀਸ਼ਾ ਪਕੜਿਆ, ਸ਼ੀਸ਼ਾ ਵੇਖੀ ਜਾਏ, ਇਕੱਲਾ ਵੇਂਹਦਾ ਹੁੰਦਾ ਸੀ ਸ਼ੀਸ਼ਾ। ਭਾਈ ਉਦੋਂ ਹੀ ਪਤਾ ਲੱਗਾ, ਸ਼ੀਸ਼ਾ ਦੇਖੇ ਦਰਪਣ। ਇੰਨੇ ਚਿਰ ਨੂੰ ਉਹਦਾ ਇੱਕ ਸਟੂਡੈਂਟ ਵਿਦਿਆਰਥੀ ਆ ਗਿਆ ਤੇ ਸੁਕਰਾਤ ਦੇਖੀ ਜਾ ਰਿਹਾ ਚਿਹਰਾ। ਵਿਦਿਆਰਥੀ ਮੁਸਕਰਾ ਪਿਆ। ਸੁਕਰਾਤ ਸ਼ੀਸ਼ੇ ਨੂੰ ਪਰਾਂ ਕਰਕੇ ਕਹਿੰਦਾ, ਮੈਨੂੰ ਪਤਾ ਹੈ ਤੂੰ ਮੁਸਕਰਾਇਆ ਕਿਉਂ ਹੈ, ਤੂੰ ਹੱਸਿਆ ਕਿਉਂ ਹੈ, ਮੇਰਾ ਚਿਹਰਾ ਕਰੂਪ ਹੈ ਤਾਂ ਤੂੰ ਹੱਸਿਆ ਨਾ, ਮੈਂ ਸ਼ੀਸ਼ਾ ਵੇਖ ਰਿਹਾ। ਉਹ ਕਹਿੰਦਾ, ਸੱਚੀ ਮੈਂ ਇਹੀ ਫੁਰਨਾ ਸੀ। ਕਹਿੰਦਾ, ਤੈਨੂੰ ਅੱਜ ਪਤਾ ਲੱਗ ਗਿਆ ਮੈਂ ਦਿਨ ਵਿੱਚ ਤਕਰੀਬਨ ਪੰਜ ਵਾਰੀ ਇਕੱਲਿਆਂ ਵੇਹਨਾ ਵਾਂ। ਤੈਨੂੰ ਪਤਾ ਅੱਜ ਲੱਗਿਆ ਮੇਰੇ ਕੋਲ ਸ਼ੀਸ਼ਾ ਹੈ, ਪਰ ਮੈਂ ਦਿਨ ਵਿੱਚ ਪੰਜ ਛੇ ਵਾਰੀ ਕਈ ਵਾਰ ਦੇਖਣਾ। ਉਹਨੇ ਕਿਹਾ, ਜੀ ਕਿਉਂ? ਕਹਿੰਦਾ, ਮੈਨੂੰ ਪਤਾ ਹੈ ਮੇਰਾ ਚਿਹਰਾ ਕਰੂਪ ਹੈ। ਉਹ ਸਵਾਲ ਕਰਦਾ, ਕਿਉਂ ਦੇਖਦੇ ਹੋ? ਕਹਿੰਦਾ, ਮੈਂ ਵਾਰ-ਵਾਰ ਇਸ ਕਰਕੇ ਦੇਖਣਾ ਸੁਕਰਾਤ, ਤੇਰਾ ਚਿਹਰਾ ਕਰੂਪ ਹੈ, ਜਿਹੜਾ ਤੈਨੂੰ ਦੇਖੇਗਾ ਉਹਨੇ ਕਰੂਪਤਾ ਦੇਖਣੀ ਏ, ਪਰ ਤੂੰ ਕੰਮ ਇੰਨੇ ਕੁ ਦਿਨ ਵੀ ਚੰਗੇ ਕਰਿਆ ਕਰ, ਤੇਰੇ ਚਿਹਰੇ ਦੀ ਕਰੂਪਤਾ ਗੁਣਾਂ ਦੇ ਥੱਲੇ ਲੁਕ ਜਾਏ। ਪਰ ਕੰਮ ਇੰਨੇ, ਗੁਣ ਇੰਨੇ ਚੰਗੇ ਹੋਣ ਕਿ ਕਰੂਪਤਾ ਸੱਚੀ ਮੁੱਚੀ ਭੁੱਲ ਜਾਏ। ਤੇ ਵਿਦਿਆਰਥੀ ਦਾ ਅਗਲਾ ਸਵਾਲ ਸੀ, ਜਿਨ੍ਹਾਂ ਦੇ ਚਿਹਰੇ ਸੁਸ਼ੀਲ ਨੇ ਉਹ ਫਿਰ ਨਾ ਦੇਖਣ ਸ਼ੀਸ਼ਾ? ਉਹ ਕਹਿਣ ਲੱਗੇ, ਉਹਨਾਂ ਨੂੰ ਦਸ ਵਾਰੀ ਦੇਖਣਾ ਚਾਹੀਦਾ, ਮੇਰੇ ਤੋਂ ਦੂਣਾ। ਉਹ ਕਹਿੰਦਾ, ਜੀ ਕਿਉਂ? ਕਹਿਣ ਲੱਗੇ, ਜਿਨ੍ਹਾਂ ਦੇ ਚਿਹਰੇ ਸੋਹਣੇ ਨੇ ਨਾ, ਉਹ ਸ਼ੀਸ਼ਾ ਦਸ ਵਾਰੀ ਵੇਖਣ ਤੇ ਵਾਰ-ਵਾਰ ਇਹ ਸੋਚਣ, ਮਨਾ ਫੇਸ ਬੜਾ ਚੰਗਾ ਹੈ, ਕੋਈ ਇਹੋ ਜਿਹਾ ਮਾੜਾ ਕੰਮ ਨਾ ਕਰ ਲਈਂ ਕਿਤੇ ਔਗਣਾਂ ਥੱਲੇ ਫੇਸ ਹੀ ਲੁਕ ਜਾਏ। ਵੀ ਕਰੂਪਤਾ ਵੇਖੋ ਤੇ ਤਰੀਕਾ ਆਪਣਾ, ਵੀ ਇਹੋ ਜਿਹਾ ਫੇਸ ਇਸ ਤਰ੍ਹਾਂ ਢੰਗ ਨਾਲ ਤੂੰ ਸੋਹਣਿਆ ਸ਼ੀਸ਼ਾ ਵੇਖੀਂ ਕਿ ਤੇਰੀ ਸੁਹਾਪਣ ਕਿਤੇ ਔਗਣਾਂ ਥੱਲੇ ਨਾ ਲੁਕ ਜਾਏ। ਮੈਂ ਇਸ ਕਰਕੇ ਵੇਖਣਾ ਵਾਂ ਕਿ ਮੇਰੀ ਕਰੂਪਤਾ ਗੁਣਾਂ ਦੇ ਥੱਲੇ ਲੁਕ ਜਾਏ। ਜਿਹੜੀ ਦੁਰਮਤ ਹੈ, ਥੋੜ੍ਹਾ ਜਿਹਾ ਵਿੱਚੋਂ ਨਿਕਲਿਆ ਕਰੂਪ, ਉਹਦੀ ਕਰੂਪਤਾ ਹੈ, ਉਹਦਾ ਰੂਪ ਬੜਾ ਖਤਰਨਾਕ ਹੈ। ਕੁਜਾਤ ਦਾ ਅਰਥ ਉਹਦੀ ਜਾਤ ਚੰਗੀ ਨਹੀਂ, ਕੁਲੱਖਣੀ। ਸੱਚੀ ਜਿਹਦੀ ਦੁਰਮਤ ਹੋਵੇ ਉਦੂੰ ਵੱਡਾ ਕੁਲੱਛਣਾ ਬੰਦਾ ਹੀ ਕੋਈ ਨਹੀਂ ਹੁੰਦਾ। ਤੁਸੀਂ ਅੰਗਰੇਜ਼ੀ ਟਰਬਲ ਮੇਕਰ ਕਹਿੰਦੇ ਹੋ ਨਾ, ਕਿਤੇ ਰੱਬ ਨਾ ਕਰੇ ਇਹੋ ਜਿਹਾ ਬੰਦਾ ਕਿਸੇ ਸੁਸਾਇਟੀ ਵਰਗੇ ਭਰਾ ਨਾਲ ਭਰਾ ਨੂੰ ਨਹੀਂ ਜੇ ਰਹਿਣ ਦਿੰਦਾ। ਇਹ ਮਹਾਰਾਜ ਕਹਿੰਦੇ ਦੁਰਮਤ ਹੈ।